ਜੋ ਉੱਥੇ ਜ਼ਬਰ ਕੀਤਾ, ਜੋ ਇਹਨਾਂ ਨੇ ਉੱਥੇ ਭੰਨ ਤੋੜ ਕੀਤੀ ਹੈ, ਟਰਾਲੀਆਂ ਚੋਰੀ ਕੀਤੀਆਂ ਝਾੜੂ ਵਰਕਰਾਂ ਨੇ, ਇਹਨਾਂ ਦੇ ਐਮਐਲਏ ਨੇ, ਉਹ ਸਾਰਾ ਕੁਝ ਦਾ ਇਨਸਾਫ ਲੈਣ ਲਈ ਤੇ ਉੱਥੇ ਬਲਵੰਤ ਸਿੰਘ ਬ੍ਰਹਮਕੇ ਜਿਹੜਾ ਕਿਸਾਨ ਆਗੂ ਆ, ਉਹਦੀ ਕੁੱਟਮਾਰ ਜਿਸ ਤਰੀਕੇ ਨਾਲ ਕੀਤੀ, ਉਹਦਾ ਇਨਸਾਫ ਲੈਣ ਵਾਸਤੇ ਸਾਡਾ ਸੀਗਾ ਵੀ ਸ਼ੰਭੂ ਛੇ ਤਰੀਕ ਨੂੰ ਥਾਣੇ ਦੇ ਮੂਹਰੇ ਧਰਨਾ ਲਾ ਕੇ ਤੇ ਇਨਸਾਫ ਲਿਆ ਜਾਊਗਾ। ਪਰ ਵੇਖੋ ਕਿੱਡੀ ਵੱਡੀ ਗੱਲ ਆ ਕਿ ਆ ਆਜ਼ਾਦੀ ਤੋਂ ਬਾਅਦ ਜੋ ਅੰਗਰੇਜ਼ ਹਕੂਮਤ ਦਾ ਇੱਥੋਂ ਬਿਸਤਰਾ ਗੋਲ ਕੀਤਾ, ਉਸ ਤੋਂ ਬਾਅਦ ਆ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਜਿਹੜਾ ਜਿਵੇਂ ਪਹਿਲਾਂ ਧੋਖੇ ਨਾਲ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਸੀ, ਤੇ ਹੁਣ ਵੀ ਆਪ ਦੀ ਉਹ ਕਹਿੰਦੇ ਵੀ ਤੁਹਾਡੀ ਅਸੀਂ ਆਵਾਜ਼, ਤੁਸੀਂ ਜਿਹੜਾ ਇਨਸਾਫ ਮੰਗਦੇ ਆ ਉਹ ਅਸੀਂ ਬਿਲਕੁਲ ਨਹੀਂ ਉੱਠਣ ਦੇਣੀ, ਅਸੀਂ ਤੁਹਾਨੂੰ ਦਬਾ ਕੇ ਰੱਖਣਾ, ਡਰਾ ਕੇ ਰੱਖਣਾ, ਘਰਾਂ 'ਚ ਵਾੜ ਕੇ ਰੱਖਣਾ। ਪਰ ਭਗਵੰਤ ਮਾਨ ਕੰਧ ਤੇ ਲਿਖਿਆ ਪੜ੍ਹ ਲਾ, ਤੂੰ ਪਰਸੋਂ ਦਾ ਲੱਗਾ, ਪਰਸੋਂ ਦਾ ਲੱਗਾ, ਸਾਰੇ ਆਗੂ ਫੜੇ ਆ, ਸਾਰੇ ਤੂੰ ਛਾਪੇ ਮਾਰੇ ਆ, ਤੂੰ ਪੂਰਾ ਆਪਦਾ ਡਰਾਵਾ ਦਿੱਤਾ, ਪਰ ਕੱਲ ਵੇਖ ਲੈ ਲੋਕ ਫੇਰ ਵੀ ਬਾਹਰ ਨਿਕਲੇ ਆ। ਕੱਲ ਫੇਰ ਵੀ ਲੋਕ ਬਾਹਰ ਨਿਕਲ ਕੇ ਸੜਕਾਂ ਤੇ ਆਏ ਆ। ਇਹ ਲੋਕ ਪੰਜਾਬ ਦਾ ਨਾਬਰੀ ਦਾ ਇਤਿਹਾਸ ਆ, ਲੋਕ ਕਦੇ ਦਬ ਕੇ ਨਹੀਂ ਬਹਿੰਦੇ, ਦਬਕਿਆਂ ਨਾਲ ਨਹੀਂ। ਤੂੰ ਤਾਨਾਸ਼ਾਹ ਹਿਟਲਰ ਵਾਂਗੂ ਇੱਕ ਸਰਕਾਰ ਚਲਾ ਰਿਹਾ, ਜਿਵੇਂ ਗੈਂਗਸਟਰ ਕਿ ਨਹੀਂ, ਗੈਂਗਸਟਰ ਆ ਵੀ ਐ ਸਟੇਨ ਗਨ ਫੜ ਕੇ ਕਹਿੰਦੇ ਵੀ ਆ ਆ ਹੁਕਮਾ ਮੰਨਣਾ, ਉਹ ਹਾਲ ਤੇਰਾ। ਤੂੰ ਗੈਂਗਸਟਰਾਂ ਵਾਂਗੂ ਸਰਕਾਰ ਚਲਾ ਰਿਹਾ ਵੀ ਆਹ ਹੁਕਮ ਮੇਰਾ ਆ, ਮੈਂ ਇਕੱਠੇ ਨਹੀਂ ਹੋਣ ਦੇਣੇ, ਇੱਥੇ ਕਿਸੇ ਨੂੰ ਬੋਲਣ ਨਹੀਂ ਦੇਣਾ, ਇੱਥੇ ਲੋਕਾਂ ਦੇ ਆਵਾਜ਼ ਦਾ ਗਲਾ ਘੁੱਟਣਾ, ਲੋਕਾਂ ਦੀ ਜਿਹੜੀ ਆ ਜਮਹੂਰੀ ਆਜ਼ਾਦੀ ਆ, ਅਧਿਕਾਰ ਆ, ਉਹਦਾ ਤੂੰ ਗਲਾ ਘੁੱਟ ਰਿਹਾ। ਪਰ ਤੈਨੂੰ ਦੱਸ ਦਈਏ, ਪੰਜਾਬ ਦੇ ਲੋਕ ਦੋ ਹਜ਼ਾਰ ਸਤਾਈ ਦੀ ਵੇਟ ਨਹੀਂ ਕਰਨਗੇ, ਉਦੋਂ ਪਹਿਲਾਂ ਪਹਿਲਾਂ ਤੇਰੀਆਂ ਗੋਡਰੀਆਂ ਲਵਾਉਣਗੇ ਪਿੰਡਾਂ ਦੇ ਵਿੱਚ। ਆ ਜੀ ਪੁੱਤ, ਤਿਆਰ ਆ ਬੈਠੇ, ਤੈਨੂੰ ਲਲਕਾਰ ਕੇ ਕਹਿੰਦੇ ਆ, ਤਿਆਰ ਆ, ਜਦੋਂ ਮਰਜ਼ੀ ਆ ਜੇ ਪਿੰਡਾਂ 'ਚ। ਤੁਹਾਡੇ ਐਮਐਲਏ ਵੇਖਾਂਗੇ, ਤੁਹਾਡੇ ਮੰਤਰੀ ਵੇਖਾਂਗੇ, ਤੁਹਾਡੇ ਜੋ ਵੀ ਹੈਗੇ ਆ ਲਾਮ ਲਸ਼ਕਰ, ਸਾਰਿਆਂ ਨੂੰ ਭਜਾਵਾਂਗੇ। ਤੂੰ ਤੂੰ ਕਹਿੰਦਾ ਸੀ ਨਾ ਸਰਕਾਰ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਤੇ ਆਦਾ ਭਗਵੰਤ ਮਾਨ ਹੁਣ ਸਰਕਾਰ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚਲਾਵਾਂਗੇ, ਪਿੰਡਾਂ ਦੀ ਸੱਤਾ ਦੇ ਵਿੱਚ ਤਾਕਤ ਕਾਇਮ ਕਰਾਂਗੇ, ਤੇ ਤੈਨੂੰ ਪਿੰਡਾਂ ਦੇ ਵਿੱਚ ਲੋਕ ਵੜਨ ਨਹੀਂ ਦੇਣਗੇ। ਹੁਣ ਬੀਬੀਆਂ ਨੇ ਪਾਥੀਆਂ ਭਾਈ ਸਾਹਿਬ ਤਿਆਰ ਕੀਤੀਆਂ। ਸੋ ਧੰਨਵਾਦ ਲੋਕਾਂ ਨੂੰ, ਮੇਰੀ ਅਪੀਲ ਆ ਵੀ ਡਟੇ ਰਹੋ। ਆ ਠੀਕ ਆ, ਆ ਜੋ ਇਹਨਾਂ ਨੇ ਹਾਲਾਤ ਬਣਾਏ ਆ ਬਾਰਡਰ ਤੇ ਪਾਕਿਸਤਾਨ ਦੇ, ਇਹ ਵੀ ਇਹਨਾਂ ਦਾ ਇੱਕ ਜੋ ਏਜੰਸੀਆਂ ਦਾ ਜੋ ਹੁੰਦਾ ਉਹ ਸਾਰਾ ਕੁਝ ਹੈਗਾ, ਉਹਦੇ ਬਾਰੇ ਅਸੀਂ ਨਹੀਂ ਕਹਿ ਰਹੇ, ਪਰ ਉਹਦਾ ਕਰਕੇ ਸਾਨੂੰ ਆ ਰੇਲਾਂ ਦਾ ਵਾਪਸ ਤਾਂ ਲੈਣਾ ਪਿਆ ਕਿ ਲੋਕ ਕਿਤੇ ਇਹ ਨਾ ਕਹਿਣ ਵੀ ਇਹ ਸਾਡੇ ਦੁਸ਼ਮਣ ਦੇਸ਼ ਦੇ ਨਾਲ ਜੰਗ ਲੱਗੀ ਆ ਤੇ ਇਹ ਰੇਲਾਂ ਰੋਕਦੇ ਆ, ਤਾਂ ਕਰਕੇ ਵਾਪਸ ਲਿਆ, ਔਰ ਤੇਰੇ ਡਰ ਕਰਕੇ ਨਹੀਂ ਵਾਪਸ ਲਿਆ। ਇਹ ਤੈਨੂੰ ਦੱਸ ਦਿੰਨੇ ਆ, ਇਧਰੋਂ ਜਦੋਂ ਸਾਫ਼ ਹੋ ਗਿਆ ਤੇ ਫੇਰ ਅਸੀਂ ਆਵਾਂਗੇ। ਨਾ ਤੈਨੂੰ ਜ਼ਮੀਨਾਂ ਤੇ ਕਬਜ਼ਾ ਕਰਨ ਦੇਵਾਂਗੇ, ਭਾਵੇਂ ਗੁਰਦਾਸਪੁਰ ਆ ਭਾਵੇਂ ਤਰਨਤਾਰਨ ਆ, ਤੇ ਨਾ ਤੈਨੂੰ ਲੋਕਾਂ ਦੇ ਹੱਕਾਂ ਤੇ। ਇਹ ਤੁਹਾਨੂੰ ਅਸੀਂ ਪਿੰਡਾਂ ਦੇ ਵਿੱਚ ਭਜਾ ਭਜਾ ਕੇ ਉਹ ਤਸੱਲੀ ਕਰਾਵਾਂਗੇ, ਯਾਦ ਰੱਖਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਤੇ ਹਾਲੇ ਜ਼ਿਲ੍ਹਾ ਪ੍ਰਧਾਨ ਗੁਰਦੇਵ ਸਿੰਘ ਸ਼ਾਹਵਾਲਾ ਤੇ ਜ਼ੋਨ ਪ੍ਰਧਾਨ ਹਰਬੰਸ ਸਿੰਘ ਸ਼ਾਹਵਾਲਾ ਜੇਲ੍ਹ ਚੋਂ ਬਾਹਰ ਨਹੀਂ ਆਏ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਬੀਕੇਯੂ ਬ੍ਰਾਹਮਕੇ ਦੇ ਆਗੂ ਸਾਹਿਬਾਨ ਵੀ ਬੈਠੇ ਨੇ, ਵੀ ਬਲਵੰਤ ਸਿੰਘ ਬ੍ਰਾਹਮਕੇ ਜੀ ਵੀ ਅੰਦਰ ਨੇ, ਹਲੇ ਬਾਹਰ ਨਹੀਂ ਆਏ। ਨਹੀਂ ਆਏ ਨੇ ਨਾ ਬਾਹਰ ਦੋਵਾਂ ਨੇ। ਹੂੰ ਠੀਕ ਹੈ ਜੀ।
ਆਜ਼ਾਦ ਵਾਲੇ ਵੀ ਆ ਗਏ।
ਬੀਕੇਯੂ ਏਕਤਾ ਆਜ਼ਾਦ ਦੇ ਲਖਵੀਰ ਸਿੰਘ ਜੰਗ ਦੋਦਰ, ਉਹਨਾਂ ਨੂੰ ਵੀ ਰਿਹਾ ਕੀਤਾ ਗਿਆ ਹੈ ਤੇ ਜ਼ੋਨ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਇੰਦਰ ਮੋਹਨ ਸਿੰਘ ਪੱਤੋ ਜੀ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਜ਼ਬਰ ਆ ਭਗਵੰਤ ਮਾਨ ਉਤਰਿਆ ਹੋਇਆ, ਉਹ ਜਿਹੜੇ ਲੋਕ ਆ, ਪਬਲਿਕ ਆ, ਉਹ ਨਹੀਂ ਕਬੂਲੂਗੀ। ਜਿਹੜਾ ਕੁਛ ਇਹ ਕਰਦੇ ਆ ਜਾਂ ਦਿਖਾਉਂਦੇ, ਜਿਹੜੇ ਸ਼ੋਸ਼ੇਬਾਜ਼ ਆ, ਜਿਹੜਾ ਭੰਡਾਂ ਵਾਲੀ ਸਥਿਤੀ ਇਹਨੇ ਬਰਕਰਾਰ ਕੀਤੀ ਆ, ਜਿੰਨਾ ਕੁਛ ਇਹਨੇ ਭੰਡ ਪੁਣਾ ਕੀਤਾ, ਉਹ ਇਹਦੇ ਉਲਟ ਪੈਣਾ। ਇਹਨੂੰ ਲੋਕ ਆਉਣ ਵਾਲੇ ਦਿਨਾਂ 'ਚ ਦੱਸਣਗੇ ਵੀ ਲੋਕ ਕੀ ਹੁੰਦੇ ਆ ਤੇ ਤੁਸੀਂ ਭੰਡ ਕੀ ਹੁੰਦੇ ਆ। ਕਿਉਂਕਿ ਲੋਕਾਂ ਨੂੰ ਘਰਾਂ ਤੋਂ ਸੁਬਾਹ ਪੰਜ ਪੰਜ ਚਾਰ ਚਾਰ ਪੰਜ ਤਰੀਕ ਨੂੰ ਚੱਕ ਲਿਆ ਸੀ ਸਾਨੂੰ, ਸੁਬਾਹ ਪੰਜ ਵਜੇ ਜਾ ਕੇ ਸਾਨੂੰ ਅਰੈਸਟ ਕਰ ਲਿਆ ਸੀ ਇਹਨਾਂ ਨੇ। ਜਿਹੜੇ ਆ ਦੋ ਤਿੰਨ ਦਿਨ ਲਵਾਇਆ ਧੱਕਾ ਜੁਰਮ ਆ। ਜਿਹੜੇ ਆ ਨਸ਼ਿਆਂ ਵਾਲੀ ਗੱਲ ਕਰਦਾ, ਜਿਹੜੇ ਵੱਡੇ ਧਨਾਢ ਆ, ਜਿਹੜੇ ਜਿਨ੍ਹਾਂ ਜਿਨ੍ਹਾਂ ਦੀਆਂ ਫੈਕਟਰੀਆਂ ਲਾਈਆਂ, ਉਹਨਾਂ ਨੂੰ ਤਾਂ ਆਜ਼ਾਦੀ ਆ, ਘੁੰਮ ਰਹੇ ਆ, ਜਿਵੇਂ ਉਹ ਥਾਰ ਵਾਲੀ ਬੀਬੀ ਆ, ਉਹ ਮੌਜ ਨਾਲ ਜ਼ਮਾਨਤ ਕਰਾ ਕੇ ਆ ਗਈ ਆ। ਤੇ ਜਿਹੜਾ ਕਾਸ ਖਸਾ ਕਰੀ ਜਾਂਦੇ ਆ, ਉਹ ਜਿਹੜੇ ਮਾੜਾ ਮੋਟਾ ਖਾਣ ਵਾਲੇ ਇੱਕਾ ਦੁੱਕਾ, ਜਾਂ ਜਿਹਦੇ ਕੋਲੇ ਪੰਨੀ ਫੜੀ ਗਈ ਜਾਂ ਜਿਹਦੇ ਕੋਲੇ ਮਾੜੀ ਮੋਟੀ ਸਿਗਰਟ ਫੜੀ ਗਈ, ਉਹ ਵਿਚਾਰੇ ਅੰਦਰ ਕੀਤੇ ਵੇ ਆ। ਤੇ ਨਾਲ ਜਿਹੜਾ ਅੰਦਰ ਦੇ ਵਿੱਚ ਆ ਕੇ ਸਾਨੂੰ ਪਤਾ ਲੱਗਿਆ ਵੀ ਜਿਹੜੀ ਐਮ ਐਲ ਏ ਦੇ ਜਿਹੜੇ ਸਰਪੰਚ ਆ ਇਹਨਾਂ ਦੇ ਝਾੜੂ ਵਾਲਿਆਂ ਦੇ, ਉਹਨਾਂ ਨੇ ਜਿਹੜੇ ਉੱਥੇ ਲੋਕਾਂ ਦੇ ਪਿੰਡਾਂ ਦੇ ਵਿੱਚ ਨੱਕ 'ਚ ਦਮ ਕੀਤੇ ਵਾ, ਲੜਾਈਆਂ ਪਵਾਈਆਂ ਵੀਆਂ, ਬਹੁਤ ਪੱਧਰ ਤੇ ਨੌਜਵਾਨੀ ਜਿਹੜੀ ਅੰਦਰ ਕੀਤੀ ਵੀ ਆ। ਤੇ ਜਿਹੜਾ ਇਹਦਾ ਹਾਲ ਹੋਣਾ, ਜਿਵੇਂ ਸਾਨੂੰ ਐਂ ਲੱਗਦਾ ਜਿਵੇਂ ਅੱਜ ਨੌਜਵਾਨੀ ਕੀਤੀ, ਜਿੱਦਾਂ ਕੋਈ ਸਰਕਾਰ ਹੋਗੀ ਉਦਾਂ ਇਹੀ ਹਾਲ ਭਗਵੰਤ ਮਾਨ ਨਾਲ ਹੋਣਾ। ਧੰਨਵਾਦ।
ਹਾਂਜੀ, ਕੱਲ ਵੀ ਇਹੀ ਗੱਲ ਕੀਤੀ ਸੀ ਵੀ ਭਗਵੰਤ ਮਾਨਾ ਜਿੰਨੇ ਮਰਜ਼ੀ ਤੂੰ ਸਾਡੇ ਆਗੂ ਗ੍ਰਿਫਤਾਰ ਕਰ ਲੈ, ਤੂੰ ਇੱਕ ਕਰੇਂਗਾ ਦਸ ਉੱਠਣਗੇ। ਸੋ ਇਹਦਾ ਨਾ ਡਰ ਰੱਖਿਆ ਹੈ ਨਾ ਡਰਨਾ ਹੈ। ਸੋ ਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਸਬਕ ਸਿਖਾਵਾਂਗੇ ਵੀ ਲੋਕਾਂ ਦੇ ਹੱਕਾਂ ਨੂੰ ਕਿਵੇਂ ਲੋਕਾਂ ਦੀ ਆਵਾਜ਼ ਦਬਾਈ ਦੀ, ਇਹਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਜਾਵੇਗਾ। ਸੋ ਸਾਡੇ ਨਾਲ ਨੇ ਜ਼ੋਨ ਪ੍ਰਧਾਨ ਗੁਰਮੇਲ ਸਿੰਘ ਤਲਵੰਡੀ ਮੱਲੀਆਂ, ਹੁਣੇ ਰਿਹਾ ਹੋ ਕੇ ਆਏ ਨੇ ਜੇਲ੍ਹ ਚੋਂ ਬਾਹਰ।
ਸਤਿ ਸ੍ਰੀ ਅਕਾਲ ਬਾਈ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ। ਠੀਕ ਹੈ ਜੀ, ਚੜ੍ਹਦੀ ਕਲਾ ਜੀ। ਮਾਨ ਸਰਕਾਰ ਜੋ ਕੁਛ ਕਰ ਰਹੀ ਆ ਉਹ ਗਲਤ ਕਰ ਰਹੀ ਆ, ਤੇ ਕਿਸਾਨ ਆਪਣੀਆਂ ਜੋ ਮੰਗਾਂ ਮਨਾਉਣ ਦੀ ਖਾਤਰ ਇਹ ਐਕਸ਼ਨ ਕੀਤਾ ਸੀਗਾ।
ਤੂੰ ਵੀ ਬਾਈਟ ਦੇ।
ਜੋ ਸਾਡਾ ਸਮਾਨ ਗਵਾਚਿਆ, ਉਹਦੀ ਖਾਤਰ ਅਸੀਂ ਅੱਜ ਜਾਣਾ ਸੀ ਉੱਥੇ ਸ਼ੰਭੂ ਬਾਰਡਰ, ਪਰ ਸਾਡਾ ਰਸਤਾ ਰੋਕਿਆ ਗਿਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਸਾਨੂੰ ਸਾਡੇ ਕੇ ਐਮ ਐਮ ਦਾ ਜੋ ਵੀ ਆਰਡਰ ਹੋਊਗਾ, ਉਸ ਤਰ੍ਹਾਂ ਅਸੀਂ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, ਆਪਣੇ ਨਾਲ ਨੇ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਜੰਗਦੌਦਰ। ਹਾਂਜੀ ਪ੍ਰਧਾਨ ਜੀ।
ਇਹ ਆਪਣਾ ਜਿਹੜੀ ਸਾਡੀ ਛੇ ਤਰੀਕ ਦੀ ਕਾਲ ਸੀ ਸ਼ੰਭੂ ਤੇ ਜਾਣ ਦੀ, ਜਿਹੜਾ ਸਾਡਾ ਉੱਥੇ ਸਮਾਨ ਸੀ ਜੋ ਉੱਨੀ ਤਰੀਕ ਨੂੰ ਇਹਨੇ ਸਾਡੇ ਉੱਤੇ ਅਟੈਕ ਕੀਤਾ ਸੀ, ਜਿਹਦੇ ਵਿੱਚ ਸਾਡੀਆਂ ਟਰਾਲੀਆਂ, ਸਾਡਾ ਹੋਰ ਜਿੰਨਾ ਵੀ ਜਾਣੀ ਘਰੇਲੂ ਸਮਾਨ ਸੀ ਆ, ਗੈਸ ਸਿਲੰਡਰ ਜਾਂ ਫਰਿੱਜਾਂ ਵਗੈਰਾ ਜੋ ਵੀ ਇਹਨਾਂ ਨੇ ਜੋ ਖੁਰਦ ਬੁਰਦ ਕੀਤਾ ਸੀ, ਕੁਛ ਸਮਾਨ ਜਿਹੜਾ ਪਿਆ ਸੀਗਾ ਸਾਡਾ ਸ਼ੰਭੂ ਥਾਣੇ ਦੇ ਵਿੱਚ। ਤੇ ਇੱਕ ਉੱਥੋਂ ਦੇ ਸ਼ੰਭੂ ਥਾਣੇ ਦੇ ਮੌਕੇ ਦੇ ਐਸ ਐਚ ਓ ਹਰਪ੍ਰੀਤ ਸਿੰਘ, ਜਿਹਨੇ ਭਰਦਾਰ ਦੀ ਸ਼ਾਬਦਲੀ ਵਰਤੀ ਤੇ ਸਾਡੇ ਜਿਹੜਾ ਬ੍ਰਹਮ ਕੇ ਆ ਉਹ ਤੇ ਅੰਨਾ ਸ਼ਹਾਦਤ ਕੀਤਾ, ਕੁੱਟਮਾਰ ਕੀਤੀ। ਉਹਦੇ ਰੋਸ ਵਜੋਂ ਅਸੀਂ ਇੱਕ ਦਿਨ ਦਾ ਜਿਹੜਾ ਉੱਥੇ ਧਰਨਾ ਦੇਣ ਜਾ ਰਹੇ ਸੀ, ਜਿਹਦੇ ਤੇ ਸਰਕਾਰ ਨੇ ਸਾਨੂੰ ਪੰਜ ਤਰੀਕ ਨੂੰ ਸੁਬਾਹ ਚਾਰ ਕੁ ਵਜੇ ਡਿਟੇਨ ਘਰਾਂ ਤੋਂ ਕੀਤਾ ਵਾ। ਪਰ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਇਹਨਾਂ ਜਿਹੜਾ ਉਹ ਸਾਡੇ ਉੱਤੇ ਸਾਡੀ ਦਾਬ ਆਵਾਜ਼ ਨੂੰ ਦੱਬਣਾ ਚਾਹੁੰਦੇ ਆ, ਇੱਦਾਂ ਇਹ ਆਵਾਜ਼ ਦਬਣੀ ਨਹੀਂ ਗੀ, ਇਹ ਆਵਾਜ਼ ਇੱਦਾਂ ਨਹੀਂ ਦਬਣੀ ਗੀ। ਆਉਂਦੇ ਸਮੇਂ ਦੇ ਵਿੱਚ ਅਸੀਂ ਆਪਣੀ ਕੋਈ ਮੀਟਿੰਗ ਕਰਕੇ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹਿਣਗੇ, ਜਿੰਨਾ ਚਿਰ ਜਿਹੜਾ ਸਾਡਾ ਸਮਾਨ ਦੀ ਭਰਪਾਈ ਸਰਕਾਰ ਨਹੀਂ ਕਰਦੀ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਵਾ ਜਿੰਨਾ ਚਿਰ ਉਹ ਲਾਗੂ ਨਹੀਂ ਕਰਦੀ, ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਏਕਾ ਅਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ। ਸੋ ਭਰਾਵੋ, ਜਦੋਂ ਜ਼ਿਲ੍ਹਾ ਪ੍ਰਧਾਨ ਗੁਰਦੇਵ ਸਿੰਘ ਸ਼ਾਹਵਾਲਾ ਤੇ ਜ਼ੋਨ ਪ੍ਰਧਾਨ ਹਰਬੰਸ ਸਿੰਘ ਸ਼ਾਹਵਾਲਾ ਆਉਣਗੇ ਤੇ ਸਾਡੇ ਨਾਲ ਕੱਲ ਜ਼ਿਲ੍ਹਾ ਮੋਗਾ ਦੇ ਵਿੱਚ ਜੋ ਅਜੀਤਵਾਲ ਦੇ ਵਿੱਚ ਸਾਰੇ ਪ੍ਰਦਰਸ਼ਨ ਦੀ ਅਗਵਾਈ ਕੀਤੀ ਨਛੱਤਰ ਸਿੰਘ ਜੀ ਆਪਣੇ ਨਾਲ ਨੇ। ਹਾਂਜੀ ਪ੍ਰਧਾਨ ਜੀ।
ਹਾਂਜੀ, ਇਸ ਸਰਕਾਰ ਦਾ ਕੱਲ ਅਸੀਂ ਜਿਨ੍ਹਾਂ ਨੇ ਲੋਕਤੰਤਰ ਦਾ ਘਾਣ ਕੀਤਾ ਤੇ ਬਹੁਤ ਜ਼ਿਆਦਾ ਧੱਕਾ ਕੀਤਾ, ਪ੍ਰਸ਼ਾਸਨ ਨੇ ਇੱਕ ਪੁਲਿਸ ਰਾਜ ਬਣਾ ਕੇ ਰੱਖਤਾ ਪੰਜਾਬ ਨੂੰ। ਲੋਕਾਂ ਦਾ ਜਿਹੜਾ ਸੰਵਿਧਾਨਕ ਹੱਕ ਹੈ, ਫੰਡਾਮੈਂਟਲ ਰਾਈਟ ਹੈ, ਉਹਦੇ ਉਹਦੇ ਤੇ ਛਾਪਾ ਮਾਰਿਆ, ਉਹਦਾ ਗਲਾ ਘੁੱਟਿਆ ਗਿਆ, ਲੋਕਾਂ ਦੀ ਆਵਾਜ਼ ਬੰਦ ਕਰ ਰਹੇ ਆ। ਪਰ ਇਹਨਾਂ ਦੀ ਇੰਨੀ ਸਖਤੀ ਦੇ ਬਾਵਜੂਦ ਵੀ ਅਸੀਂ ਕੱਲ੍ਹ ਅਜੀਤਵਾਲ ਵਿਖੇ ਆਪਦਾ ਪ੍ਰਦਰਸ਼ਨ ਕੀਤਾ ਤੇ ਆਪਦਾ ਵਿਰੋਧ ਦਰਜ ਕਰਾਇਆ। ਜਿੰਨੇ ਅੱਜ ਆਗੂ ਇਹਨਾਂ ਨੇ ਫੜੇ ਸੀਗੇ, ਉਹ ਸਾਰੇ ਆਗੂ ਅੱਜ ਰਿਹਾ ਕਰਾ ਰਹੇ ਆ, ਕੁਛ ਆ ਗਏ ਆ, ਕੁਛ ਅਸੀਂ ਹੋਰ ਕਰਾ ਰਹੇ ਆ। ਪਰ ਇਹ ਜੋ ਚਾਹੁੰਦੇ ਆ ਵੀ ਅਸੀਂ ਸ਼ਾਇਦ ਸਖਤੀ ਕਰਕੇ ਧਰਨੇ ਲਾਉਣੇ ਬੰਦ ਕਰ ਦਿਆਂਗੇ, ਧਰਨੇ ਬੇਇਨਸਾਫੀ ਦੇ ਵਿੱਚੋਂ, ਧੱਕੇਸ਼ਾਹੀ ਦੇ ਵਿੱਚੋਂ ਉਪਜ ਹੁੰਦੀ ਆ ਧਰਨਿਆਂ ਦੀ। ਜਦੋਂ ਇਹ ਬੇਇਨਸਾਫੀ ਕਰਦੇ ਆ, ਲੋਕਾਂ ਦੇ ਹੱਕ ਮਾਰਦੇ ਆ, ਆ ਉੱਥੇ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ਾ ਕਰੀ ਜਾਂਦੇ ਆ, ਜਿਹੜਾ ਉਹਨਾਂ ਦਾ ਸਹੀ ਰੇਟ ਬਣਦਾ ਉਹ ਰੇਟ ਉਹ ਨਹੀਂ ਦਿੰਦੇ ਆ। ਹੁਣ ਇਹਨਾਂ ਦੇ ਪੰਜਾਬ ਸਰਕਾਰ ਨੇ ਪੰਨੂ ਸਾਹਿਬ ਦੇ ਨਾਲ ਗੱਲ ਕੀਤੀ, ਪੰਧੇਰ ਸਾਹਿਬ ਨਾਲ ਗੱਲ ਕੀਤੀ ਪੰਜਾਬ ਸਰਕਾਰ ਨੇ ਵੀ ਅਸੀਂ ਕਿਸੇ ਵੀ ਜ਼ਮੀਨ ਦੇ ਉੱਤੇ ਪੂਰਾ ਰੇਟ ਦਿੱਤੇ ਬਿਨਾਂ ਕਬਜ਼ਾ ਨਹੀਂ ਕਰਾਂਗੇ।
ਤਾਂ ਜਿਹੜੇ ਆਗੂ ਫੜੇ ਆ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਾਂਗੇ। ਅਸੀਂ ਪੁਲਿਸ ਰਾਜ ਜਿਹੜਾ ਹੈਗਾ ਉਹ ਖਤਮ ਕਰਾਂਗੇ, ਸਾਰਿਆਂ ਨਾਲ ਪਿਆਰ ਨਾਲ ਗੱਲ ਕਰਾਂਗੇ। ਇਸ ਕਰਕੇ ਉਹ ਰੇਲ ਰੋਕੋ ਦਾ ਪ੍ਰੋਗਰਾਮ ਜਿਹੜਾ ਅਸੀਂ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਉਹਨੂੰ ਪੋਸਟਪੋਨ ਕੀਤਾ। ਇਸ ਕਰਕੇ ਅੱਜ ਅਸੀਂ ਹੁਣ ਕਰ ਰਹੇ ਹਾਂ। ਇਹਨਾਂ ਦੇ ਧੱਕੇਸ਼ਾਹੀ ਦਾ ਸਾਡੇ ਤੇ ਕੋਈ ਅਸਰ ਨਹੀਂਗਾ। ਇਹ ਜਿੰਨਾ ਧੱਕੇਸ਼ਾਹੀ ਕਰਨਗੇ ਓਨਾ ਹੀ ਅਸੀਂ ਹੋਰ ਜ਼ਿਆਦਾ ਧਰਨੇ ਲਾਵਾਂਗੇ। ਸਾਨੂੰ ਇਹ ਸਾਨੂੰ ਆਪਦੀ ਜ਼ਮੀਨਾਂ ਬਚਾਉਣ ਵਾਸਤੇ, ਸਾਨੂੰ ਆਪਦੇ ਰੁਜ਼ਗਾਰ ਬਚਾਉਣ ਵਾਸਤੇ, ਕਿੱਤੇ ਬਚਾਉਣ ਵਾਸਤੇ ਸਾਨੂੰ ਜੇ ਕੁਰਬਾਨੀਆਂ ਦੇਣੀਆਂ ਪੈਣਗੀਆਂ ਅਸੀਂ ਉਹ ਦੇਵਾਂਗੇ।